ਨਗਰ ਕੌਂਸਲ ਦੇ ਵਿਰੁੱਧ, ਜੋ ਨਗਰ ਕੌਂਸਲ ਨੇ ਠੇਕੇ 'ਤੇ ਦਿੱਤੀ ਆ ਗੁਰੂ ਅਮਰਦਾਸ ਮਾਰਕੀਟ, ਉਹ ਠੇਕੇ ਦੀਆਂ ਨਿਰਧਾਰਤ ਸ਼ਰਤਾਂ ਦੇ ਉਲਟ ਜੋ ਠੇਕੇਦਾਰ ਵੱਲੋਂ ਨਜਾਇਜ਼ ਤੌਰ 'ਤੇ ਰੇਹੜੀ ਫੜੀ ਲਗਵਾ ਕੇ ਕਿਸੇ ਰੇਹੜੀ ਵਾਲੇ ਤੋਂ ਤਿੰਨ ਸੌ, ਕਿਸੇ ਤੋਂ ਸਾਢੇ ਤਿੰਨ ਸੌ, ਕਿਸੇ ਤੋਂ ਢਾਈ ਸੌ ਰੁਪਇਆ ਵਸੂਲਿਆ ਜਾਂਦਾ, ਉਹ ਨਜਾਇਜ਼ ਆ ਬਿਲਕੁਲ। ਉਹਦੇ ਖਿਲਾਫ ਅਸੀਂ ਇਹ ਧਰਨਾ ਲਾਇਆ ਜੀ। ਬਾਕੀ ਜਿਹੜਾ ਉੱਥੇ ਗ੍ਰੀਨ ਜ਼ੋਨ ਦਾ ਵੀ ਉਹਨਾਂ ਨੇ ਉਹ ਇਸਤੇਮਾਲ ਕਰਦੇ ਨੇ, ਸਾਰੀਆਂ ਸ਼ਰਤਾਂ ਹੀ ਉਲਟ ਨੇ। ਨਾ ਤਾਂ ਉਹ ਜੀ ਐਸ ਟੀ ਦਾ ਕਰਦੇ ਨੇ, ਸਰਕਾਰ ਦੀ ਚੋਰੀ ਕਰਦੇ ਨੇ। ਅਸੀਂ ਮਾਨ ਸਾਹਿਬ ਦੇ ਔਰ ਕੇਜਰੀਵਾਲ ਸਾਹਿਬ ਦੀ ਸੋਚ ਨੂੰ ਲੈ ਕੇ ਪਾਰਟੀ ਸ਼ੁਰੂਆਤ ਕੀਤੀ ਸੀਗੀ ਅਤੇ ਲੋਕਾਂ ਨੇ ਮੈਂਡੇਟ ਦਿੱਤਾ। ਲੋਕਾਂ ਦੀ ਜੇ ਭਾਵਨਾਵਾਂ ਨਾਲ ਖਿਲਵਾੜ ਹੋਊਗਾ ਤਾਂ ਅਸੀਂ ਉਹਦੇ ਵਿਰੁੱਧ ਤਾਂ ਚੱਲਾਂਗੇ ਜੀ। ਅਤੇ ਮਾਨ ਸਾਹਿਬ ਦੀ ਸੋਚ ਆ ਵੀ ਜ਼ੀਰੋ ਟੋਲਰੈਂਸ, ਪਰ ਇਹ ਪ੍ਰਸ਼ਾਸਨ ਵੱਲੋਂ ਜ਼ੀਰੋ ਟੋਲਰੈਂਸ ਕੀ ਤਾਂ ਧੱਜੀਆਂ ਉਡਾਈਆਂ ਪਈਆਂ ਨੇ ਸਰਕਾਰੀ ਹੁਕਮਾਂ ਦੀਆਂ। ਤੇ ਸਰਕਾਰੀ ਜਿਹੜਾ ਜੀ ਐਸ ਟੀ ਬਣਦੀ ਆ, ਉਹ ਸਰਕਾਰ ਤੱਕ ਨਹੀਂ ਪਹੁੰਚਦੀ, ਚੋਰੀ ਕਰਦੇ ਨੇ ਇਹ।
ਸਰ, ਤੁਸੀਂ ਅੱਜ SDM ਦਫ਼ਤਰ ਦੇ ਬਾਹਰ ਧਰਨਾ ਲਾਇਆ ਹੈ, SDM ਸਰ ਤੋਂ ਕੀ ਮੰਗ ਕਰਦੇ ਹੋ?
ਅਸੀਂ SDM ਸਾਹਿਬ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਗੱਲ ਪਹੁੰਚਾਉਂਦੇ ਹਾਂ। ਇਹਨਾਂ ਸਰ- ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਨਜਾਇਜ਼ ਵਸੂਲੀ ਕਰਦੇ, ਇਹਨਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਜਾਂ ਪ੍ਰਸ਼ਾਸਨ ਦੇ ਜਿਹੜੇ ਮਿਲੀ ਭੁਗਤ ਹੋਈ ਹੈ ਨਾਲ ਵਿੱਚ।
ਜੇ ਕੁਝ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਫਿਰ ਤਾਂ ਧਰਨਾ ਲੰਬੇ ਸਮੇਂ ਤੱਕ ਚੱਲੂਗਾ ਜੀ, ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ।
ਬਿਲਕੁਲ, ਜਦੋਂ ਹਾਊਸ ਦੀ ਮੀਟਿੰਗ ਹੋਈ ਸੀਗੀ, ਸਾਡੇ ਸੁਖਮਨ ਜੀ ਤੇ ਪਰਮਜੀਤ ਸਿੰਘ ਪੌਂਪੀ ਜੀ ਸਾਡੇ ਕੌਂਸਲਰ ਸਾਥੀ ਨੇ ਜਿਹੜੇ ਮੇਰੇ, ਇਹਨਾਂ ਨੇ ਮੁੱਦਾ ਚੱਕਿਆ ਸੀਗਾ ਵੀ ਜਿਹੜੀ ਗੁਰੂ ਅਮਰਦਾਸ ਮਾਰਕੀਟ ਦੀ ਪਾਰਕਿੰਗ ਆ, ਉਹਦੇ ਠੇਕੇਦਾਰ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਨਜਾਇਜ਼ ਰੇਹੜੀਆਂ ਲਗਾਈਆਂ ਜਾ ਰਹੀਆਂ। ਪਰ ਜਿਹੜੇ ਸਾਡੇ ਕੌਂਸਲ ਦੇ ਅਧਿਕਾਰੀ ਨੇ, ਜਾਂ ਤਾਂ ਉਹਨਾਂ ਨਾਲ ਮਿਲੇ ਹੋਏ ਨੇ, ਇਹ ਜੀ ਐਸ ਟੀ ਠੇਕੇਦਾਰ ਉਹ ਚੋਰੀ ਕਰ ਰਿਹਾ, ਠੇਕੇਦਾਰ ਗੁੰਡਾਗਰਦੀ ਕਰ ਰਿਹਾ, ਠੇਕੇਦਾਰ ਕਹਿੰਦਾ ਵੀ ਜਿਹੜਾ ਸਾਨੂੰ ਰੋਕੂਗਾ ਅਸੀਂ ਡਾਂਗਾਂ ਫੇਰਾਂਗੇ। ਈਵਨ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਸਾਡੇ ਇੱਕ ਕੌਂਸਲਰ ਦੇ ਅਧਿਕਾਰੀ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਧਰਨੇ 'ਤੇ ਬੈਠੂਗਾ ਡਾਂਗਾਂ ਫੇਰਾਂਗੇ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਉਹ ਡਾਂਗਾਂ ਫੇਰਨ, ਫਿਰ ਦੇਖਦੇ ਹਾਂ। ਸਾਡਾ ਸਪੈਸ਼ਲ ਅੱਜ ਬੈਠਣ ਦਾ ਕਾਰਨ ਇਹ ਹੈ ਵੀ ਅਸੀਂ ਉਹਨਾਂ ਅਧਿਕਾਰੀਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਅਸੀਂ ਸਾਰੇ ਇਕੱਠੇ ਹਾਂ।